ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਗਵਾਰੇ ਦੀਆਂ ਫਲੀਆਂ। ਪਹਿਲਾਂ ਪਾਵਾਂਗੇ ਆਪਾਂ ਜੀਰਾ, ਫਿਰ ਪਾਵਾਂਗੇ ਦੋ ਤੇਜ ਪੱਤੇ। ਹੁਣ ਆਪਾਂ ਪਾਵਾਂਗੇ ਲਸਣ ਤੇ ਹਰੀ ਮਿਰਚ। ਹਾਂਜੀ, ਹੁਣ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਵਾਹਵਾ ਪਾਏ ਆ ਮੈਂ, ਅੱਧਾ ਕਿਲੋ ਆਪਣੀਆਂ ਹੈਗੀਆਂ ਗਵਾਰੇ ਦੀਆਂ ਫਲੀਆਂ, ਮਹਿੰਗੀਆਂ ਵਾਲੀਆਂ ਇਸ ਕਰਕੇ ਅੱਧਾ ਕਿਲੋ ਹੀ ਲਈਆਂ। ਇਹ ਵੀ ਜਸ਼ਨ ਦਾ ਕਰਕੇ ਲੈ ਲਈਆਂ, ਨਹੀਂ ਹਜੇ ਅਸੀਂ ਲੈਣੀਆਂ ਨਹੀਂ ਸੀ। ਦੇਸੀ ਗਵਾਰੇ ਦੀਆਂ ਫਲੀਆਂ ਬਣਾਉਂਗੇ ਆਪਾਂ। ਆਪਾਂ ਪਿਆਜ਼ ਲਵਾਂਗੇ ਆਪਣੇ ਭੁੰਨ ਚੰਗੀ ਤਰ੍ਹਾਂ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਇਹਦੇ ਵਿੱਚ ਪਾ ਦਾਂਗੇ ਲੋੜ ਮੁਤਾਬਕ ਲਾਲ ਮਿਰਚ। ਇਹ ਤਾਂ ਥੋੜ੍ਹੀਆਂ ਕਰਾਰੀਆਂ ਸਵਾਦ ਲੱਗਦੀਆਂ ਨੇ। ਹਲਦੀ, ਨਮਕ ਮੈਂ ਪਹਿਲਾਂ ਪਾਤਾ ਸੀਗਾ, ਨਮਕ ਨਹੀਂ ਬਾਹਲਾ ਪਾਉਂਦੀ। ਨਮਕ ਜਦੋਂ ਪਿਆਜ਼ ਭੁ ਭੁੰਨ ਲਏ ਸੀ ਉਦੋਂ ਮੈਂ ਪਾਤਾ ਸੀਗਾ। ਤੇ ਹੁਣ ਪਾ ਦਾਂਗੇ ਆਪਾਂ ਗਵਾਰੇ ਦੀਆਂ ਫਲੀਆਂ। ਇਹਨੂੰ ਮੈਂ ਚੰਗੀ ਤਰ੍ਹਾਂ ਹਿਲਾ ਕੇ ਢੱਕ ਕੇ ਰੱਖ ਦੂੰਗੀ। ਕਿਵੇਂ? ਹਾਂਜੀ, ਫਲੀਆਂ ਆਪਾਂ ਨੇ ਚੰਗੀ ਤਰ੍ਹਾਂ ਹਿਲਾ ਤੀਆਂ। ਹੁਣ ਹਲਕਾ ਜਿਹਾ ਪਾ ਦਿਆਂਗੇ ਇਹਦੇ ਵਿੱਚ ਪਾਣੀ, ਕਿਉਂਕਿ ਅੱਜ ਕੱਲ੍ਹ ਦੀਆਂ ਫਲੀਆਂ ਜਿਹੜੀਆਂ ਨੇ ਇਹ ਥੋੜ੍ਹੀਆਂ ਜਿਹੀਆਂ ਹਾਰਡ ਜਿਹੀਆਂ ਹੁੰਦੀਆਂ। ਤੇ ਬਸ ਇਹਨੂੰ ਐਂ ਢੱਕ ਕੇ ਰੱਖ ਦਾਂਗੇ। ਹਾਂਜੀ, ਗਵਾਰੇ ਦੀਆਂ ਫਲੀਆਂ ਆਪਣੀਆਂ ਬਣ ਗਈਆਂ, ਦੇਖੋ। ਹਾਂਜੀ, ਇੱਧਰ ਲੱਗ ਗਈ ਸੀਗੀ ਮੈਂ ਰੋਟੀ ਬਣਾਉਣ ਤੇ ਨਵੀਂ ਫੜਾ ਦੂਗੀ। ਤੇ ਹੁਣ ਆਪਾਂ ਬਣਾ ਲਈ ਫਟਾਫਟ ਰੋਟੀ। ਹਾਂ, ਨਵੀਂ ਫੜਾ ਦੇਂਗੇ ਰੋਟੀ ਨਾ। ਹਾਂ, ਨਵੀਂ ਪਲੇਟਾਂ ਕੱਢ ਕੇ ਰੱਖੀ ਬੈਠੀ ਹੈਗੀ। ਹਾਂਜੀ ਹਾਂਜੀ ਰੋਟੀ ਪਾ ਕੇ ਦੇਤੀ ਮੈਂ ਜਸ਼ਨ ਨੂੰ ਤੇ ਨਵੀਂ ਫੜਾ ਕੇ ਆਊਗੀ। ਤੇ ਵਾਹਵਾ ਸਾਰਾ ਪਾਤਾ ਮੈਂ ਆਪਦੇ ਪੁੱਤ ਨੂੰ ਘਿਓ। ਤੇ ਹਰਸ਼ ਨੂੰ ਵੀ ਬਹੁਤ ਪਸੰਦ ਆ ਫਲੀਆਂ। ਮੈਂ ਉਹਨੂੰ ਫੋਟੋ ਭੇਜਤੀ ਵਿਚਾਰੇ ਨੂੰ, ਤੇ ਮੇਰਾ ਐਂ ਜੀ ਕਰਦਾ ਮੈਂ ਉਹਨੂੰ ਫਲੀਆਂ ਭੇਜਦਾ ਜੇ ਕਿਤੇ ਜਾਂਦੀਆਂ ਹੋਣ। ਇਹ ਬਹੁਤ ਟੇਸਟੀ ਬਣੀਆਂ ਹੈਗੀਆਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਜਸ਼ਨ ਹੁਣੀ ਹੁਣੀ ਆਇਆ ਭਗਤਿਓ। ਮੈਂ ਸਬਜ਼ੀ ਨੂੰ ਤੜਕਾ ਲਾਉਂਦੀ ਸੀਗੀ, ਦੋ ਦਿਨ ਹੋ ਗਏ ਵੀਡੀਓ ਮੇਰਾ ਬਣਾਉਣ ਦਾ ਮਨ ਹੀ ਨਹੀਂ ਕੀਤਾ ਗਾ। ਪਤਾ ਨਹੀਂ ਕੀ ਗੱਲ ਹੈ, ਮੇਰਾ ਦਿਲ ਹੀ ਨਹੀਂ ਕਰਦਾ। ਜਦੋਂ ਵੀ ਮੈਂ ਕਿਹਾ ਵੀ ਫੋਨ ਚੱਕਦੀ ਹਾਂ, ਉਹ ਵੀ ਮੈਨੂੰ ਐ ਹੋ ਜਾਂਦਾ ਵੀ ਨਹੀਂ, ਮੈਂ ਨਹੀਂ ਬਣਾਉਂਦੀ ਗੀ। ਤੇ ਚਲੋ ਅੱਜ ਫਿਰ ਮੈਂ ਬਣਾ ਲਈ, ਕਿਉਂਕਿ ਅੱਜ ਹੈਗਾ ਗਾ ਨਵੀਂ ਦੇ ਡੈਡੀ ਦਾ ਜਨਮ ਦਿਨ, ਤੇ ਤਾਂ ਕਰਕੇ ਫਿਰ ਅਸੀਂ ਜਨਮ ਦਿਨ ਤਾਂ ਮਨਾਇਆ ਨਹੀਂ ਗਾ। ਜਸ਼ਨ ਆਸ਼ਰਮ 'ਚ ਜਾ ਆਇਆ ਸੀਗਾ ਤੇ ਕਹਿੰਦਾ ਮੰਮੀ ਚੱਲ ਜਦੋਂ ਡੈਡੀ ਆ ਗਏ ਉਦੋਂ ਮਨਾ ਲਾਂਗੇ, ਕੋਈ ਚੀਜ਼ ਮਿੱਠੀ ਬਣਾ ਲਾਂਗੇ ਵੀ ਜਿਹੜੀ ਡੈਡੀ ਨੂੰ ਪਸੰਦ ਹੈ। ਤੇ ਹੁਣ ਉਹ ਲੈ ਕੇ ਆਇਆ ਸੀਗਾ ਪੀਜ਼ਾ, ਤੇ ਕਹਿੰਦਾ ਪੀਜ਼ਾ ਲਿਆਉਣਾ ਮੈਂ। ਕਹਿੰਦਾ ਨਵੀਂ ਬਾਹਲਾ ਕਰੀ ਜਾਂਦੀ ਸੀ, ਕਹਿੰਦੇ ਪੀਜ਼ਾ ਖਾਣਾ ਗਾ। ਤੇ ਇਹਦੇ ਡੈਡੀ ਵੀ ਕਹਿੰਦੇ ਚੱਲ ਨਵੀਂ ਨੂੰ ਪੀਜ਼ਾ ਲਿਆ ਦੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ। ਪਹੁੰਚ ਗਿਆ ਆਪਣਾ ਪੀਜ਼ਾ, ਇੱਕ ਨਹੀਂ ਦੋ ਹੈਗੇ। ਤੇ ਮੈਨੂੰ ਲੱਗਦਾ ਮੈਨੂੰ ਰੋਟੀ ਬਣਾਉਣ ਦੀ ਲੋੜ ਨਹੀਂ ਪੈਣੀ ਗੀ।
छोटे छोटे तो नहीं है। जी हाँ, आपने बिल्कुल सही कहा। मैंने आपके बच्चों की डिटेल्स ले ली है।
ਦੇਖੋ ਸਾਡਾ ਪੀਜ਼ਾ।
अब आप अपना।
ਲਓ ਜੀ, ਇਹ ਹੈਗਾ ਸਾਡਾ ਦੂਜਾ ਪੀਜ਼ਾ, ਇੱਕ ਪਹਿਲਾਂ ਅਸੀਂ ਖਾ ਲਿਆ, ਇਹ ਬਾਹਲਾ ਸਪਾਈਸੀ ਜਿਹਾ, ਗਰੇਸੀ ਕਾਲ ਕਰੀ ਜਾਂਦੀ। ਹਾਂਜੀ, ਅੱਜ ਤਾਂ ਘਰ ਦਾ ਬਾਹਲਾ ਬੁਰਾ ਹਾਲ ਹੋਇਆ ਪਿਆ ਹੈਗਾ, ਖਲਿਆਰਾ ਜਿਹਾ ਬਾਹਲਾ ਖਿਲਰ ਪਿਆ। ਆਹ ਤਾਂ ਰੇਤਾ ਹੋਇਆ ਪਿਆ ਹੈਗਾ, ਸੁਬਾਹ ਸੁੰਬਰਿਆ ਸੀ ਮੈਂ ਨਾਲੇ। ਆਹ ਗੱਡੀ ਥੱਲੇ ਸੀ, ਇੱਥੇ ਗੱਡੀ ਖੜੀ ਸੀ, ਜਸ਼ਨ ਲੈ ਗਿਆ। ਤੇ ਉੱਥੇ ਮੈਂ ਪੈਪ ਤਾਂ ਲੱਗੀ ਵੀ ਹੈ ਜਿੱਥੇ ਕੱਪ ਪਿਆ, ਉੱਥੇ ਮੈਂ ਗਰੇਸੀ ਨੂੰ ਨਮਾ ਕੇ ਹਟੀ ਹੈਗੀ। ਤੇ ਲੱਗਦਾ ਨਹੀਂ ਗਾ ਵੀ ਸੁਬਾਹ ਮੈਂ ਝਾੜੂ ਮਾਰਿਆ ਸੀ, ਸੁਬਾਹ ਸਦਿਆ ਮਾਰਿਆ ਸੀ ਝਾੜੂ। ਤੇ ਅੱਜ ਮੇਰਾ ਸਾਰਾ ਕੰਮ ਪਿਆ ਗਾ, ਕੱਲਾ ਗਰੇਸੀ ਨੂੰ ਨਵਾਤਾ, ਅਸੀਂ ਨਵੀ ਨੂੰ ਨਵਾਉਣਾ ਹੈਗਾ। ਤੇ ਬਸ ਗਰੇਸੀ ਦਾ ਬਿਸਤਰਾ ਕਰਕੇ ਦੇਤਾ ਸੀ ਕੱਲਾ ਵੀ, ਮੈਂ ਕਿਹਾ ਪੈ ਜੂਗੀ ਇੱਥੇ, ਲਾਈਟ ਹੈ ਨਹੀਂ ਗੀ। ਤੇ ਆਹ ਨਵੀਂ ਸ਼ੈਂਪੂ ਲਿਆਈ ਸੀ ਕੱਢ ਕੇ, ਕਹਿੰਦੀ ਮੈਂ ਬਾਹਰ ਨਹਾ ਲੂੰਗੀ, ਤੇ ਮੈਂ ਕਿਹਾ ਚੱਲ ਠੰਡੇ ਪਾਣੀ ਨਾਲ ਨਹਾ ਲਈ। ਆਹ ਵਾਲੀ ਚਾਦਰ ਮੈਂ ਵਿਛਾਉਣੀ ਹੈਗੀ। ਤੇ ਬਸ ਕੱਲਾ ਰੋਟੀ ਪਾਣੀ ਖਾ ਲਿਆ, ਭਾਂਡਿਆਂ ਦਾ ਉਹ ਢੇਰ ਲੱਗਿਆ ਪਿਆ ਹਜੇ, ਹੌਲੀ ਹੌਲੀ ਹੁਣ ਚੱਕੂੰਗੀ ਭਾਂਡੇ ਸਾਰੇ। ਲਾਈਟ ਹੈ ਨਹੀਂ ਤਾਂ ਕਮਰੇ ਦਾ ਬਾਹਰ ਬੰਦ ਕਰਤਾ ਸੀਗਾ, ਲਾਈਟ ਨਹੀਂ। ਉਹਦਾ ਉਹ ਤਾਂ ਮੈਂ ਲੋਟ ਕਰ ਗਈ ਸੀਗੀ, ਗੱਦਾ ਹੈ ਜਿਹੜੀ ਨਵੀਂ ਪਈ ਸੀਗੀ ਇੱਧਰ, ਤੇ ਇਹਦੀ ਚਾਦਰ ਬਦਲਣੀ ਹੈਗੀ। ਥੱਲੜੀ ਦੀ ਚਾਦਰ ਹੈ ਜਿਹੜੀ, ਉਹ ਮੈਂ ਚੱਕ ਦੂੰਗੀ, ਧੋਣ ਵਾਲੀ ਹੈਗੀ। ਤੇ ਆਹ ਵਾਲੀ ਅਸੀਂ ਉੱਪਰ ਊਂ ਵੀ ਵਿਛਾ ਲਈ ਸੀਗੀ, ਮੈਂ ਕਿਹਾ ਕਿ ਇਹ ਵਿਛਾ ਲੈਂਦੇ ਹੈਗੇ। ਤੇ ਹੁਣ ਆਪਾਂ ਵਿਛਾਵਾਂਗੇ ਆਹ ਵਾਲੀ ਚਾਦਰ।
ਹਾਂਜੀ, ਚਾਦਰ ਆਪਾਂ ਨੇ ਵਿਛਾਤੀ ਚੰਗੀ ਤਰ੍ਹਾਂ। ਚਾਦਰ ਐ ਵਿਛਾਉਣ ਨਾਲ ਸਾਰਾ ਦਿਨ ਚਾਦਰ ਹਿਲਦੀ ਨਹੀਂ ਗੀ ਤੇ ਵਧੀਆ ਐਂ ਪਈ ਰਹਿੰਦੀ ਹੈ। ਤੇ ਹੁਣ ਮੈਂ ਪਹਿਲਾਂ ਮਾਂਜੂੰਗੀ ਭਾਂਡੇ। ਹਾਂਜੀ, ਵਿਹੜਾ ਵੀ ਧੋਤਾ ਆਪਾਂ ਨੇ, ਵਿਹੜਾ ਧੋ ਵੀ ਦਿੱਤਾ ਤੇ ਵਿਹੜਾ ਸੁੱਕ ਵੀ ਗਿਆ। ਬਾਲਟੀ 'ਚ ਨਵੀ ਦੇ ਕੱਪੜੇ ਪਏ ਕਿਉਂਕਿ ਉਹ ਬਾਹਰ ਨਹਾਤੀ ਸੀਗੀ। ਮੈਂ ਕੇਸੀ ਵੀ ਨਵਾਤਾ ਉਹਨੂੰ। ਕੰਮ ਆਪਣੇ ਸਾਰੇ ਹੋ ਗਏ। ਨਵੀ ਕਰੀ ਜਾਂਦੀ ਸਕੂਲ ਦਾ ਕੰਮ ਤੇ ਆਹ ਗਰੇਸੀ ਨਹਾ ਕੇ ਸੁੱਤੀ ਪਈ ਹੈਗੀ ਮੋ। ਤੇ ਆਹ ਚਾਦਰ ਅਸੀਂ ਤਾਂ ਐਂ ਵਿਛਾ ਦਿੰਦੇ ਹੁੰਦੇ ਹੈਗੇ। ਜੇ ਇੱਥੇ ਹੁਣ ਅਸੀਂ ਚਾਹ ਵੀ ਪੀਤੀ ਸੀਗੀ, ਚਾਹ ਆਪਾਂ ਨੇ ਬਣਾ ਕੇ ਪੀ ਲਈ ਤੇ ਰਸ ਖਾਧੇ ਸੀਗੇ। ਤੇ ਵੀ ਫਿਰ ਨਾ ਐਂ ਵੀ ਜੇ ਕੋਈ ਚੀਜ਼ ਡੁੱਲਦੀ ਹੈ ਤੇ ਇਹਦੇ ਉੱਪਰ ਡੁੱਲੂਗੀ ਤੇ ਆਪਾਂ ਚੱਕ ਕੇ ਝਾੜ ਦਾਂਗੇ। ਦੇਖੋ ਪੈਰ ਦੇਖੋ ਇਹਦੇ ਸਾਫ਼ ਸਾਫ਼। ਮੈਂ ਚੰਗੀ ਤਰ੍ਹਾਂ ਨਵਾਉਣੀ ਹੁੰਦੀ ਹਾਂ ਇਹਨੂੰ। ਮੈਂ ਕੱਪੜੇ ਧੋਊਂਗੀ ਪਹਿਲਾਂ, ਮੈਂ ਫੇਰ ਨਹਾਉਂਗੀ। ਪਹਿਲਾਂ ਮੈਂ ਆਹ ਕੱਪੜੇ ਕੱਢ ਗਈ ਸੀ ਪਤਲੇ ਜਿਹੇ। ਘਰੇ ਤਾਂ ਮੈਂ ਇਹੋ ਜਿਹੀ ਹੈ ਨਾ ਪਾ ਲੈਂਦਾ ਬੰਦਾ ਵਧੀਆ, ਚੱਲ ਗਰਮੀਆਂ ਦੀ। ਤੇ ਇੰਨੇ ਕੱਪੜੇ ਹੈਗੇ ਧੋਣ ਵਾਲੇ। ਬਾਕੀ ਸਾਰੇ ਕੰਮ ਆਪਣੇ ਹੋਏ ਪਏ ਹੈਗੇ। ਇੱਧਰ ਆਪਾਂ ਨੇ ਪਨੀਰ ਧਰਿਆ ਗਾ ਬਣਨ, ਬਸ ਬਣ ਗਿਆ ਵੀ। ਇਹ ਨਾ ਮੈਨੂੰ ਥੋੜ੍ਹਾ ਜਿਹਾ ਦੁੱਧ ਐਂ ਲੱਗਦਾ ਸੀ ਵੀ ਜਿਵੇਂ ਖਰਾਬ ਹੁੰਦਾ ਜਾਂਦਾ, ਤੇ ਫਿਰ ਮੈਂ ਕਿਹਾ ਇਹਨੂੰ ਆਪਾਂ ਖਰਾਬ ਨਹੀਂ ਹੋਣ ਦੇਣਾ ਤੇ ਇਹਦਾ ਮੈਂ ਪਨੀਰ ਬਣਾ ਲਿਆ। ਐ ਪਨੀਰ ਬਣਾ ਲਿਆ ਇਹਦਾ। ਤੇ ਹੁਣ ਇਹਨੂੰ ਮੈਂ ਪੁਣ ਕੇ ਤੇ ਨਿਚੋੜ ਕੇ ਧਰ ਦੂੰਗੀ ਇਹਨੂੰ। ਹਾਂਜੀ, ਗਾਂ ਦਾ ਦੁੱਧ ਨਾ ਮੈਂ ਐਂ ਫਰਿੱਜ 'ਚ ਰੱਖਤਾ ਸੀ, ਗਰਮ ਨਹੀਂ ਸੀ ਕਰਿਆ। ਤੇ ਹੁਣ ਮੈਂ ਗਰਮ ਕਰਾਂਗੀ। ਆਹ ਛੋਲੇ ਧਰਤੇ ਹੈਗੇ ਤੇ ਆਹ ਦਹੀਂ ਲਾਉਣੀ ਹੈਗੀ ਥੋੜ੍ਹੀ ਜਿਹੀ। ਮੈਂ ਕਿਹਾ ਚੱਲ ਬਣਾ ਲਾਂਗੇ, ਜਸ਼ਨ ਖਾਂਦਾ ਗਾ ਦਹੀਂ। ਤੇ ਪਹਿਲਾਂ ਮੈਂ ਆਹ ਠਰ ਗਿਆ ਪਨੀਰ, ਹੁਣ ਆਪਾਂ ਪਨੀਰ ਪੁਣ ਲਾਂਗੇ। ਇੱਕ ਆਪਾਂ ਧੋਤਾ ਹੋਇਆ ਪੋਣਾ ਲੈ ਲਾਂਗੇ, ਇਹਨੂੰ ਆਪਾਂ ਦੁਬਾਰੇ ਵੀ ਪਾਣੀ ਕੱਢ ਲਾਂਗੇ। ਇਹਦਾ ਮੈਂ ਦੁਬਾਰੇ ਪਾਣੀ ਕੱਢ ਲਿਆ ਤੇ ਆਪਾਂ ਜਾਲੀ ਵਾਲੀ ਟੋਕਰੀ ਦੇ ਵਿੱਚ ਰੱਖ ਲਾਂਗੇ। ਹੁਣ ਜਿਹੜਾ ਪਨੀਰ ਆ ਇਹਨੂੰ ਇਹਦੇ ਵਿੱਚ ਪਾਉਂਦਾ ਹੈ।
ਹੁਣ ਆਪਾਂ ਪਨੀਰ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਨਾ ਸਿਰਕਾ ਪਾਇਆ ਸੀਗਾ। ਇਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਇਹਦਾ ਪਾਣੀ ਕੱਢ ਦੂੰਗੀ। ਹੁਣ ਤੁਸੀਂ ਇਹਦੇ ਤੇ ਐ ਭਾਰ ਧਰ ਕੇ ਕੋਈ ਚੀਜ਼ ਭਾਰੀ ਵੀ ਰੱਖ ਸਕਦੇ ਹੋ, ਪਰ ਮੈਂ ਕੁਛ ਨਹੀਂ ਰੱਖਦੀ ਇਹਦੇ ਤੇ। ਆਪਾਂ ਇੱਕ ਡੱਬੀ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਤੇ ਤੋਂ ਢੱਕ ਕੇ ਰੱਖਣਾ। ਇਹਨੂੰ ਮੈਂ ਬੰਦ ਕਰ ਦਾਂਗੀ। ਇਹਦਾ ਢੱਕਣ। ਹੁਣ ਇਹ ਜਦੋਂ ਨੂੰ ਬਣਾਉਣਾ, ਇਹ ਵਧੀਆ ਜਾ ਵਧੀਆ ਉਹ ਹੋ ਜਾਊਗਾ। ਦੁੱਧ ਨਿਕਲ ਗਿਆ, ਨਿਕਲਿਆ ਤਾਂ ਥੋੜਾ ਜਿਹਾ ਹੀ ਹੈਗਾ। ਜਸ਼ਨ ਦਾ ਵੈਸੇ ਫੋਨ ਸੁਣਨ ਲੱਗ ਗਈ ਮੈਂ ਤੇ ਮਿੰਟ 'ਚ ਦੁੱਧ ਨਿਕਲਿਆ। ਉਦੋਂ ਮੈਂ ਨਿਗਾਹ ਰੱਖੀ ਸਮਾਂ ਦੀ, ਜਦੋਂ ਪਨੀਰ ਪੁਣਦੀ ਸੀਗੀ ਉਦੋਂ ਨਿਕਲਿਆ ਨੀਗਾ। ਤੇ ਇੱਧਰ ਆਪਾਂ ਜਿਹੜੀ ਦਹੀਂ ਜਮਾਉਣੀ ਆ, ਉਹਦੇ ਵਾਸਤੇ ਮੈਂ ਥੋੜ੍ਹਾ ਜਿਹਾ ਕੋਸਾ ਦੁੱਧ ਕਰਦੀ ਸੀਗੀ, ਨਿੱਘਾ ਜਿਹਾ। ਹਾਂਜੀ, ਹਜੇ ਮੈਂ ਨਹਾਉਣਾ ਵੀ ਹੈਗਾ ਤੇ ਮੇਰਾ ਐਂ ਜੀ ਕਰੀ ਜਾਂਦਾ ਮੈਂ ਪੈ ਜਾ ਘੰਟਾ ਕੁ, ਪਰ ਪੈ ਨਹੀਂ ਸਕਦੀ ਕਿਉਂਕਿ ਕੰਮ ਬਾਹਲੇ ਹੈਗੇ। ਪਹਿਲਾਂ ਮੈਂ ਧੋ ਦੂੰਗੀ ਕੱਪੜੇ, ਫਿਰ ਮੈਂ ਨਹਾਉਂਗੀ ਹੁਣ, ਕਿਉਂਕਿ ਪਸੀਨਾ ਆਉਣ ਲੱਗ ਜਾਂਦਾ ਫਿਰ ਕੱਪੜੇ ਧੋਂਦਿਆਂ ਨੂੰ। ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਾਈਕ ਤੁਸੀਂ ਕਰਨਾ ਭੁੱਲ ਜਾਂਦੇ ਆ ਵੀਡੀਓ ਚਲਾ ਕੇ, ਤੁਸੀਂ ਪਹਿਲਾਂ ਲਾਈਕ ਕਰ ਦਿਆ ਕਰੋ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ ਤਾਂ। ਤੇ ਚਲੋ ਜੀ, ਫਿਰ ਮਿਲਦੀ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ।